ਆਪਣੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਉਹ ਵਿੱਚ ਵੜ ਕੇ ਲੋਕਾਂ ਦੇ ਵਿੱਚ ਕੰਮ ਕਰਦੇ ਦਿਖੇ ਨੇ ਰਾਤ ਦੇਰ ਰਾਤ ਤੱਕ। ਫਿਲਮੀ ਅਦਾਕਾਰ ਜਿਹੜੇ ਸੋਨੂ ਸੂਦ ਨੇ, ਉਹਨਾਂ ਨੇ ਵੀ ਆਪਣੀ ਸ਼ੂਟਿੰਗ ਛੱਡ ਕੇ ਇੱਧਰ ਪੰਜਾਬ ਦੇ ਵਿੱਚ ਪਹੁੰਚੇ ਨੇ। ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬੜੀ ਚੰਗੀ ਗੱਲ ਹੈ ਜੀ, ਸਾਰਿਆਂ ਨੂੰ ਕਰਨਾ ਚਾਹੀਦਾ। ਮੋਦੀ ਸਾਹਿਬ ਨੂੰ ਵੀ ਕਰਨਾ ਚਾਹੀਦਾ ਹੈ, ਜਰਾ ਲੱਤਾਂ ਲੁੱਤਾਂ ਭਿਉਂ ਲੈਣ ਥੋੜ੍ਹੀਆਂ ਜਿਹੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਜਦ ਖਾਨ, ਤੁਸੀਂ ਦੇਖ ਰਹੇ ਹੋ ਪੰਜਾਬੀ Lok Culture tv. ਅੱਜ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਇਹ ਮੋਗਾ ਰੈਸਟ ਹਾਊਸ ਦੇ ਵਿੱਚ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਮੋਗਾ ਪਹੁੰਚੇ ਹੋ, ਕੀ ਵਿਸ਼ਾ ਤੁਹਾਡਾ ਆਪਣਾ ਦਾ?
ਅੱਜ ਜੀ ਅਸੀਂ ਭੋਗ ਪਾ ਰਹੇ ਹਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਪਾਠ ਰੱਖਿਆ ਹੋਇਆ ਹੈ ਕਿ ਜਿਹੜੇ ਬੰਦੀ ਸਿੰਘ ਤੀਹ ਤੀਹ ਸਾਲਾਂ ਤੋਂ ਅੰਦਰ ਹੈਗੇ ਹੈ, ਉਹਨਾਂ ਦੀ ਰਿਹਾਈ ਕਿਉਂ ਨਹੀਂ ਹੋ ਰਹੀ? ਇੰਨਾ ਜ਼ਖਮ ਸਿੱਖ ਕੌਮ ਦੇ ਉੱਤੇ ਹਿੰਦੂਤਵਾ ਕਿਉਂ ਕਰ ਰਹੀ ਹੈ? ਇਹ ਜ਼ੁਲਮ ਦੇ ਖਿਲਾਫ ਅਸੀਂ ਅੱਜ ਪਾਠ ਦੇ ਭੋਗ ਦੇ ਵਿੱਚ ਸ਼ਾਮਲ ਹੋ ਰਹੇ ਹਾਂ ਤੇ ਇਸ ਕਰਕੇ ਅਸੀਂ ਆਏ ਹਾਂ ਤੇ ਬਾਕੀ ਫਲੱਡਸ ਵੀ ਦੇਖਣ ਆਏ ਹਾਂ।
ਮਾਨ ਸਾਹਿਬ, ਇਹ ਦੇਖਿਆ ਪੰਜਾਬ ਦੇ ਵਿੱਚ ਜਿਹੜੇ ਹੁਣ ਹੜ੍ਹ ਆਏ ਨੇ, ਹੜ੍ਹਾਂ ਨੂੰ ਲੈ ਕੇ ਪੂਰੀ ਪੰਜਾਬੀਅਤ ਦਾ ਬਹੁਤ ਵੱਧ ਤਰੀਕੇ ਨਾਲ ਨੁਕਸਾਨ ਹੋਇਆ ਹੈ। ਇਹਦੇ ਵਿੱਚ ਦੇਖਿਆ ਗਿਆ ਕਿ ਸਿੱਖ, ਹਿੰਦੂ, ਮੁਸਲਮਾਨ ਭਾਈਚਾਰਾ ਸਾਰਾ ਸਾਂਝੇ ਤੌਰ ਦੇ ਉੱਪਰ ਕੰਮ ਕਰ ਰਿਹਾ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਬਹੁਤ ਅੱਛੀ ਗੱਲ ਹੈ ਜੀ ਕਿ ਸਾਰੇ ਇਕੱਠੇ ਹੋ ਕੇ ਗੱਲ ਕਰ ਰਹੇ ਹੈ। ਜਿਵੇਂ ਸਾਰੇ ਹਿੰਦੂ ਕਹਿੰਦੇ ਹੈ ਕਿ ਸਾਨੂੰ ਹਿੰਦੂ ਰਾਸ਼ਟਰ ਚਾਹੀਦਾ ਹੈ, ਮੁਸਲਮਾਨ ਕਹਿੰਦੇ ਹੈ ਕਿ ਸਾਨੂੰ ਇਸਲਾਮਿਕ ਮੁਲਕ ਪਾਕਿਸਤਾਨ ਚਾਹੀਦਾ ਹੈ, ਤੇ ਬੜੀ ਖੁਸ਼ੀ ਦੀ ਗੱਲ ਹੈ ਜੇ ਸਾਰੇ ਇਕੱਠੇ ਹੁੰਦੇ ਹੈ ਤਾਂ ਸਾਰਿਆਂ ਦੀ ਆਵਾਜ਼ ਖਾਲਿਸਤਾਨ ਦੇ ਹੱਕ ਦੇ ਵਿੱਚ ਹੋ ਜਾਣੀ ਚਾਹੀਦੀ ਹੈ। ਜੇ ਆਪਾਂ ਸਾਰੇ ਇਕੱਠੇ ਕੰਮ ਕਰਦੇ ਹਾਂ, ਪਰ ਸਾਡੀ ਸੋਚ ਵੀ ਹਿੰਦੂ ਤੇ ਮੁਸਲਮਾਨ ਵਰਗੀ ਹੋਣੀ ਚਾਹੀਦੀ ਹੈ ਪੰਜਾਬ 'ਚ।
ਸਿੱਖ ਜਿਹੜਾ ਆਪਣੇ ਹੜ੍ਹ ਆਏ ਨੇ, ਇਹਨਾਂ ਨੂੰ ਲੈ ਕੇ ਪੰਜਾਬ ਦੇ ਜਿਹੜੇ ਸ਼ਾਹੀ ਇਮਾਮ ਨੇ ਲੁਧਿਆਣੇ ਤੋਂ, ਉਹਨਾਂ ਨੇ ਜਿਹੜਾ ਆਪਣਾ ਪਿਤਾ ਜੀ ਦਾ ਸ- ਸਮਾਗਮ ਸੀਗਾ, ਉਹਨੂੰ ਰੱਦ ਕਰ ਦਿੱਤਾ ਗਿਆ। ਉਹਦੇ ਉਸ ਨੂੰ ਮਨਾਉਣ ਵਾਸਤੇ ਉਹਨਾਂ ਨੇ ਪੰਜਾਹ ਲੱਖ ਦੀ ਡੋਨੇਸ਼ਨ ਆਪਣੇ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਪੀੜਤ ਨੇ ਉਹਨਾਂ ਨੂੰ ਦੇਣ ਦਾ ਐਲਾਨ ਕੀਤਾ ਔਰ ਚੈੱਕ ਦਿੱਤੇ ਵੀ ਗਏ ਨੇ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਬੜੀ ਅੱਛੀ ਗੱਲ ਹੈ ਜੀ, ਜਿਹੜੇ ਜਿਹੜੇ ਇਹੋ ਜਿਹੀ ਸੇਵਾ ਕਰ ਰਹੇ ਆ, ਐਕਟਰਸ ਹੈਗੇ ਆ, ਗਵੱਈਏ ਹੈਗੇ ਆ, ਸਾਰੇ ਆਪਣੀ ਆਪਣੀ ਜੋ ਕੁਛ ਉਹਨਾਂ ਦੇ ਕੋਲੇ ਹੈਗਾ ਉਹ ਸੇਵਾ ਕਰ ਰਹੇ ਹੈ, ਪਰ ਸਰਕਾਰ ਵੱਲੋਂ ਸਾਨੂੰ ਕੁਛ ਦਿਖਿਆ ਨਹੀਂ ਹੈਗਾ। ਮੋਦੀ ਸਾਹਿਬ ਦਾ ਰਵੱਈਆ ਸਿੱਖਾਂ ਪ੍ਰਤੀ ਬਹੁਤ ਖਰਾਬ ਹੈ ਤੇ ਇਹਨੂੰ ਦਰੁਸਤ ਕਰਨਾ ਪਊਗਾ, ਜਾਂ ਆਪ ਹੋ ਜਾਣ ਜਾਂ ਫਿਰ ਸਿੱਖ ਨਿਊਯਾਰਕ ਦੇ ਵਿੱਚ ਬਹੁਤ ਵੱਡਾ ਜਲਸਾ ਕਰਨ ਤੇ ਇਹਨਾਂ ਨੂੰ ਪੁੱਛਣ ਕਿ ਤੁਸੀਂ ਸਿੱਖਾਂ ਦੇ ਖਿਲਾਫ ਕਿਉਂ ਇੰਨਾ ਜ਼ਬਰ ਢਾਹ ਰਹੇ ਹੋ।
ਪੰਜਾਬ ਦੇ ਵਿੱਚ ਜਿਹੜੀ ਘਾਣ ਹੋਇਆ ਹੁਣ ਪਾਣੀ ਫਲੱਡ ਆਉਣ ਦੇ ਨਾਲ, ਇਹਨੂੰ ਸੁਧਾਰਨ ਵਾਸਤੇ ਜਦੋਂ ਫਲੱਡ ਪਾਣੀ ਖਤਮ ਥੱਲੇ ਹੋਏ ਚਲਿਆ ਜਾਂਦਾ, ਉਸ ਤੋਂ ਬਾਅਦ ਜਿਹੜਾ ਨੁਕਸਾਨ ਬਿਮਾਰੀਆਂ ਬਮੂਰੀਆਂ ਫੈਲੀਆਂ ਨੇ, ਕੇਂਦਰ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਕਿ ਇਹ ਇਹਦੀ ਸਾਰੀ ਇਹ ਇਮਦਾਦ ਹੋਣੀ ਚਾਹੀਦੀ ਹੈ। ਜਿਹੜੀਆਂ ਰੇਤਾ ਆ ਗਿਆ, ਜਿਹੜਾ ਮਿੱਟੀ ਆ ਗਈ ਹੈ, ਉਹਨੂੰ ਸਾਫ਼ ਕਰਨ ਦੇ ਲਈ ਫੇਰ ਤੋਂ ਹੁਣ ਕਣਕਾਂ ਲੱਗਣਗੀਆਂ, ਹੁਣ ਝੋਨਾ ਵੀ ਘੱਟ ਹੋਊਗਾ। ਜਿਹੜੇ ਜਿਹੜੇ ਝੋਨੇ ਦੀ ਪੈਲੀ ਖਰਾਬ ਹੋਈ ਹੈ ਉਹਨੂੰ ਪਝੱਤਰ ਹਜ਼ਾਰ ਰੁਪਈਆ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਮੱਕੀ ਵੀ ਜਿਹੜੀ ਖਰਾਬ ਹੋਈ ਹੈ ਉਹਦਾ ਵੀ ਦਿੱਤਾ ਜਾਣਾ ਚਾਹੀਦਾ। ਖਾਸ ਕਰਕੇ ਗਰੀਬਾਂ ਦੇ ਘਰ ਜਿਹੜੇ ਢੱਠ ਗਏ ਹੈ ਤੇ ਦੂਜਿਆਂ ਦੇ ਢੱਠ ਗਏ, ਉਹਨਾਂ ਦਾ ਵੀ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਤੇ ਜਿਹੜਾ ਨਰੇਗਾ ਵਰਕਰਸ ਹੈ ਇਹਨਾਂ ਦੀ ਦਿਹਾੜੀ ਜ਼ਿਆਦਾ ਕਰ ਦੇਣੀ ਚਾਹੀਦੀ ਹੈ ਸੈਂਟਰ ਨੂੰ, ਕਿਉਂ ਕਰਕੇ ਇਹਨਾਂ ਨੂੰ ਮੈਂ ਦੇਖਿਆ ਜਿੱਥੇ ਜਿੱਥੇ ਵੀ ਮੈਂ ਬੰਨਾਂ ਤੇ ਗਿਆ ਇਹਨਾਂ ਨੇ ਬਹੁਤ ਕੰਮ ਕੀਤਾ ਹੈਗਾ ਤੇ ਇਹਨਾਂ ਦੀ ਜੇ ਹਾਜ਼ਰੀ ਵਧਾਈ ਜਾਏ ਤੇ ਇਹਨਾਂ ਦੀ ਦਿਹਾੜੀ ਵੀ ਵਧਾਈ ਜਾਵੇ ਤਾਂ ਇਹ ਬਹੁਤ ਅਸਰ ਵਾਲੀ ਚੀਜ਼ ਹੋਊਗੀ ਪੰਜਾਬ ਦੇ ਲਈ।
ਮਾਨ ਸਾਹਿਬ, ਤੁਹਾਡੀ ਪਾਰਟੀ ਵੱਲੋਂ ਕੀ ਸੰਘਰਸ਼ ਕੀਤਾ ਗਿਆ ਇਹਨਾਂ ਦੇ ਹੱਕ ਵਿੱਚ, ਕੀ ਮ- ਸਹਾਇਤਾ ਵਰਗੇ ਵੱਲੋਂ ਕੀਤੀ ਗਈ ਹੈ?
ਅਸੀਂ ਸਾਰੇ ਪਾਸੇ ਗਏ ਹਾਂ ਜੀ, ਹੈਲਪ ਕੀਤੀ ਹੈ। ਵਿੱਚ ਸਾਡੇ ਬੰਦੇ ਇਹ ਤੇਲ ਦਾ ਪਾਣੀ ਪੈਸਾ ਦੇ ਕੇ ਆਏ ਹੈ, ਆਪ ਲੱਗੇ ਹੋਏ ਹੈ, ਟੋਕਰੀਆਂ ਭਰੀ ਜਾਂਦੇ ਹੈ, ਕਈਆਂ ਨਾਲ ਥੈਲੇ ਭਰੀ ਜਾਂਦੇ ਹੈ ਤੇ ਬੰਦ ਬੰਦਾਂ ਨੂੰ ਤਕੜੇ ਕਰੀ ਜਾਂਦੇ ਹੈ ਸਾਰਾ।
ਦੂਜੀਆਂ ਪਾਰਟੀਆਂ ਦੇਖੇ ਗਏ ਨੇ, ਜਿਵੇਂ ਕਿ ਆਪਣੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਉਹ ਵਿੱਚ ਵੜ ਕੇ ਲੋਕਾਂ ਦੇ ਵਿੱਚ ਕੰਮ ਕਰਦੇ ਦਿਖੇ ਨੇ ਰਾਤ ਦੇਰ ਰਾਤ ਤੱਕ। ਫਿਲਮੀ ਅਦਾਕਾਰ ਜਿਹੜਾ ਸੋਨੂ ਸੂਦ ਨੇ, ਉਹਨਾਂ ਨੇ ਵੀ ਆਪਣੀ ਸ਼ੂਟਿੰਗ ਛੱਡ ਕੇ ਇੱਧਰ ਪੰਜਾਬ ਦੇ ਵਿੱਚ ਪਹੁੰਚੇ ਨੇ। ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬੜੀ ਚੰਗੀ ਗੱਲ ਹੈ ਜੀ, ਸਾਰਿਆਂ ਨੂੰ ਕਰਨਾ ਚਾਹੀਦਾ, ਮੋਦੀ ਸਾਹਿਬ ਨੂੰ ਵੀ ਕਰਨਾ ਚਾਹੀਦਾ ਹੈ ਜਿਹੜਾ ਲੱਤਾਂ ਲੁੱਤਾਂ ਭਿਉਂ ਲੈਣ ਥੋੜ੍ਹੀਆਂ ਜਿਹੀਆਂ।
ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸੀ ਪੰਜਾਬੀਆਂ ਵੱਲੋਂ ਕੁਝ ਹਰਕਤਾਂ ਕੀਤੀਆਂ ਜਾ ਰਹੀਆਂ, ਜਿਵੇਂ ਕਿ ਕੱਲ੍ਹ ਦੇਖਿਆ ਗਿਆ ਹੁਸ਼ਿਆਰਪੁਰ ਦੇ ਵਿੱਚ ਵੀ ਕੋਈ ਛੋਟੇ ਬੱਚੇ ਨਾਲ ਹਰਕਤ ਕੀਤੀ ਗਈ ਹੈ, ਜਿਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਅੱਗੇ ਆ ਕੇ ਉਹਨਾਂ ਦੇ ਖਿਲਾਫ ਸੰਘਰਸ਼ ਵਿੱਢਿਆ ਗਿਆ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਜੇ ਕੋਈ ਵੀ ਇਹ ਪੰਜਾਬ ਦੇ ਵਿੱਚ ਇਹੋ ਜਿਹੀ ਹਰਕਤ ਕਰੂਗਾ, ਨਿਹੰਗ ਸਿੰਘ ਤੇ ਸਿੱਖ ਅੱਗੇ ਆ ਕੇ ਉਸ ਨੂੰ ਰੋਕਣਗੇ ਔਰ ਖਤਮ ਕਰਨ ਦੀ ਕੋਸ਼ਿਸ਼ ਕਰਨਗੇ।
ਪਰ ਪੁਲਿਸ ਨੂੰ ਤੇ ਹਕੂਮਤ ਨੂੰ ਚਾਹੀਦਾ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਉਹ ਸਾਰਿਆਂ ਨੂੰ ਫੜ ਲੈਣ ਤੇ ਇਹ ਜਿੰਨੇ ਵੀ ਬਾਹਰ ਦੇ ਮੁਲਕਾਂ ਜਾਂ ਸੂਬਿਆਂ ਤੋਂ ਆਉਂਦੇ ਹੈ, ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਤਸੱਲੀ ਹੋਣੀ ਚਾਹੀਦੀ ਹੈ ਕਿ ਉਹ ਕਿੱਥੋਂ ਆਏ ਹੈ, ਕਿੱਥੇ ਰਹਿੰਦੇ ਹੈ ਤੇ ਕੀ ਕੰਮ ਕਰਦੇ ਹੈਗੇ ਆ। ਤੇ ਜਿਹੜੇ ਜ਼ਿਮੀਂਦਾਰ ਤੇ ਹੋਟਲ ਵਾਲੇ, ਢਾਬਿਆਂ ਵਾਲੇ, ਦੁਕਾਨਾਂ ਵਾਲੇ ਉਹਨਾਂ ਨੂੰ ਦਿਹਾੜੀ ਤੇ ਰੱਖਦੇ ਆ ਜਾਂ ਨੌਕਰੀ ਤੇ ਰੱਖਦੇ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਪੁਲਿਸ ਨੂੰ ਲਿਖ ਕੇ ਦੇਣ ਕਿ ਸਾਡੇ ਕੋਲੇ ਇਹ ਪ੍ਰਵਾਸੀ ਆਦਮੀ ਆਇਆ ਹੋਇਆ ਤੇ ਇਹਦਾ ਪਿੱਛੇ ਇਹ ਐਡਰੈਸ ਹੈ ਤੇ ਇਹ ਸਾਡੇ ਕੋਲੇ ਕੰਮ ਕਰ ਰਿਹਾ ਹੈ। ਉਹਨਾਂ ਦੀ ਆਇਡੈਂਟੀਟੀ ਜ਼ਰੂਰ ਹੁਣ ਸ਼ੁਰੂ ਹੋਣੀ ਚਾਹੀਦੀ ਹੈ।
ਆਖਰੀ ਸਵਾਲ ਜੀ, ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ ਇਹਨਾਂ ਨੂੰ ਲੈ ਕੇ ਆਪਾਂ ਫਿਰ ਦੁਬਾਰਾ ਗੱਲ ਕਰਦੇ ਹਾਂ। ਸਮੁੱਚੀ ਭਾਈਚਾਰਕ ਸਾਂਝ ਨੂੰ ਤੁਸੀਂ ਕੀ ਸੰਦੇਸ਼ ਦਿਓਗੇ?
ਭਾਈਚਾਰੇ ਨੇ ਤਾਂ ਜੀ ਬਹੁਤ ਕੰਮ ਕੀਤਾ, ਆਪ ਹੀ ਇਹ ਸਾਰੇ ਬੰਦ ਤਕੜੇ ਕੀਤੇ ਹੈ, ਸਾਰਾ ਕੁਛ ਹੈ। ਪਰ ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ, ਉਹਦੇ ਵਿੱਚ ਕੋਈ ਸਿੱਖ ਜਾਂ ਪੰਜਾਬੀ ਤਾਂ ਹੈ ਨਹੀਂ ਗਾ। ਤੇ ਜਦੋਂ ਬਰਫਾਂ ਢਲਦੀਆਂ ਉਦੋਂ ਵੀ ਸੈਂਟਰ ਦੇ ਕੋਲੇ ਸੈਟਲਾਈਟ ਤੋਂ ਖਬਰ ਆਉਂਦੀ ਹੈ ਕਿ ਕਿੰਨਾ ਪਾਣੀ ਢਲ ਕੇ ਸਰੋਵਰਾਂ 'ਚ ਆ ਰਿਹਾ ਹੈ। ਜਿਹੜਾ ਮੀਂਹ ਪੈਂਦਾ ਉਹਦਾ ਪਹਿਲਾਂ ਹੀ ਦੱਸਿਆ ਜਾਂਦਾ ਕਿ ਇੰਨੇ ਦਿਨ ਮੀਂਹ ਪਊਗਾ। ਸੋ ਇਹਦਾ ਮਤਲਬ ਹੈ ਕਿ ਸੈਂਟਰ ਦੀ ਸਰਕਾਰ ਕੋਲੇ ਸਾਰੇ ਅੰਕੜੇ ਹੈਗੇ ਹੈ ਕਿ ਕਿੰਨਾ ਪਾਣੀ ਕਿਹੜੇ ਸਰੋਵਰ ਦੇ ਵਿੱਚ ਆ ਰਿਹਾ, ਕਿੰਨਾ, ਤੇ ਉਹਦੇ ਮੁਤਾਬਕ ਹੌਲੀ ਹੌਲੀ ਜਿਹੜਾ ਬੀਐਮਪੀ ਬੋਰਡ ਹੈ ਉਸ ਨੂੰ ਪਾਣੀ ਛੱਡ ਦੇਣਾ ਚਾਹੀਦਾ। ਪਰ ਐਤਕੀ ਇਹਨਾਂ ਨੇ ਦੇਖਿਆ ਨਹੀਂ ਹੈ, ਇਹਨਾਂ ਨੇ ਉੱਤੇ ਤੱਕ ਭਰ ਲਏ ਸਰੋਵਰ ਤੇ ਉਧਰੋਂ ਇਹ ਜਿਹੜੀਆਂ ਬਰਫਾਂ ਸੀ ਉਹ ਜ਼ਿਆਦਾ ਢਲਣ ਲੱਗ ਪਈਆਂ, ਮੀਂਹ ਜ਼ਿਆਦਾ ਪੈਣ ਲੱਗ ਪਿਆ, ਜਿਹਦੇ ਨਾਲ ਇਹਨਾਂ ਨੂੰ ਗੇਟ ਖੋਲ੍ਹਣੇ ਪਏ, ਜਿਹਦੇ ਨਾਲ ਬਰਬਾਦੀ ਹੋਈ ਹੈ। ਹੁਣ ਇਹ ਜਿਹੜੇ ਗੇਟ ਹੈ ਸਰੋਵਰਾਂ ਦੇ, ਭਾਖੜਾ ਦੇ, ਨੰਗਲ ਦੇ, ਭਾਖੜਾ ਨੰਗਲ ਦੇ, ਫਿਰ ਪੌਂਗ ਡੈਮ ਦੇ, ਫਿਰ ਰਣਜੀਤ ਸਾਗਰ ਡੈਮ ਦੇ, ਫਿਰ ਦੂਸਰੀ ਇਹ ਇੱਕ ਹੋਰ ਡੈਮ ਹੈ, ਇਹ ਇੱਕ ਮਿਲਟਰੀ ਹਥਿਆਰ ਇੰਡੀਆ ਦੇ ਕੋਲੇ ਆ ਗਿਆ ਹੈਗਾ। ਤੇ ਜੇ ਇਹ ਇਹ ਇੰਡੀਆ ਦੇ ਕੋਲੇ ਨਿਊਕਲੀਅਰ ਤੇ ਐਟਮ ਬੰਬ ਵੀ ਹੈ ਤੇ ਪਾਣੀ ਦਾ ਹਥਿਆਰ ਵੀ ਹੈਗਾ, ਇਹ ਕਿਸੇ ਨਾ ਕਿਸੇ ਵੇਲੇ
ਆਪ ਜੀ ਦੀ ਮੈਂ ਇਹੀ ਗੱਲ ਤੁਹਾਡੀ ਵੱਡੀ ਕਰ ਰਿਹਾ ਮੈਂ।
ਹਾਂ।
ਇਸੇ ਗੱਲ ਨੂੰ ਤੁਹਾਡੀ ਨੂੰ ਵੱਡੀ ਕਰ ਰਿਹਾ ਮੈਂ। ਆਪਾਂ ਇਸ ਗੱਲ ਦੀ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਹੁਣ ਨਵੀਂ ਹੈ, ਪੁਰਾਣੀ ਹੈ, ਇਹ ਨਹੀਂ, ਪਰ ਅਗਰ ਉਹ ਗੱਲ ਦੇ ਵਿੱਚ ਸੱਚਾਈ ਹੈ ਤਾਂ ਉਹਦੇ ਵਿੱਚ ਦਿਖਾਇਆ ਗਿਆ ਹੈ, ਇੱਕ ਕਮਰੇ ਦੇ ਵਿੱਚ ਬੈਠੇ ਨੇ, ਉਹ ਦੱਸ ਰਹੇ ਨੇ ਵੀ ਸਾਰਾ ਪਾਣੀ ਇੱਕੋ ਲਖਤ ਛੱਡ ਦਿਓ, ਨਾ ਹੋਊਗਾ ਬਾਂਸ, ਨਾ ਵੱਜੂਗੀ ਬਾਂਸੁਰੀ। ਅਗਰ ਇਹ ਪੰਜਾਬ ਨੂੰ ਲੈ ਕੇ ਗੱਲ ਹੈ ਤਾਂ ਇਹਨੂੰ ਤੁਸੀਂ ਕੀ ਕਹੋਗੇ ਇਹਦੇ ਬਾਰੇ?
ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਹਾਂ ਜੀ ਕਿ ਇਹ ਤਾਂ ਇਹ ਇੱਕ ਸ਼ਸਤਰ ਇੰਡੀਆ ਦੇ ਹੱਕ ਦੇ ਵਿੱਚ ਹੈ ਕਿ ਜੇ ਸਿੱਖ ਬਗਾਵਤ ਕਰਦੇ ਹੈ ਤੇ ਗੇਟ ਖੋਲ੍ਹ ਦੋ, ਨਾਲ ਦੀ ਨਾਲ ਪਾਕਿਸਤਾਨ ਵੀ ਰੁੜ ਜੂਗਾ। ਜਦੋਂ ਅਮਰੀਕਾ ਦਾ ਕਬਜ਼ਾ ਅਫਗਾਨਿਸਤਾਨ ਦੇ ਉੱਤੇ ਸੀਗਾ, ਉੱਥੇ ਉਹਨਾਂ ਦਿਨਾਂ ਦੇ ਵਿੱਚ ਇੰਡੀਆ ਨੇ ਦੋ ਡੈਮਸ ਬਣਾਈਆਂ ਸੀ ਅਫਗਾਨਿਸਤਾਨ ਦੇ ਦਰਿਆਵਾਂ ਤੇ। ਫਿਰ ਇਹਦਾ ਮਤਲਬ ਹੈ ਕਿ ਦੋ ਦਰਿਆ ਤਾਂ ਇੰਡੀਆ ਦੇ ਹੱਥ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਹੈਗੇ ਹੈ। ਇੱਕ ਦਰਿਆ ਚਨਾਬ ਦੇ ਉੱਤੇ ਡੈਮ ਹੈਗੀ ਹੈ, ਇੱਕ ਰਣਜੀਤ ਸਾਗਰ ਦੇ ਉੱਤੇ ਹੈਗੀ ਹੈ, ਇੱਕ ਬਿਆਸ ਤੇ ਪੌਂਗ ਦੇ ਉੱਤੇ ਹੈ, ਇੱਕ ਆਪਣੀ ਭਾਖੜਾ ਦੇ ਉੱਤੇ ਹੈ। ਜੇ ਸਾਰੇ ਗੇਟ ਖੋਲ੍ਹ ਦੇਣ ਤਾਂ ਸਿੱਖਾਂ ਦੀ ਤੇ ਪੰਜਾਬੀਆਂ ਦੀ ਤਾਂ ਸਾਰੀ ਬਰਬਾਦੀ ਹੋ ਜੂਗੀ। ਅਸੀਂ ਇਸ ਦੇ ਬਿਲਕੁਲ ਖਿਲਾਫ ਹੈ ਤੇ ਇਸ ਨੂੰ ਖੰਡਨ ਕਰਦੇ ਹਾਂ ਤੇ ਅਸੀਂ ਆਖਦੇ ਹਾਂ ਕਿ ਜਿਹੜੇ ਹੈੱਡਵਰਕਸ ਹੈ, ਇਹਦੇ ਉੱਤੇ ਯੂ ਐਨ ਦਾ ਕਬਜ਼ਾ ਹੋਵੇ ਤੇ ਯੂ ਐਨ ਦੀ ਮਿਲਟਰੀ ਦਾ ਪਹਿਰਾ ਹੋਵੇ, ਜਿਹੜਾ ਕਿ ਇੰਡੀਆ ਆਪਣੇ ਆਪ ਇਹ ਗੇਟ ਨਾ ਖੋਲ੍ਹ ਸਕੇ।
ਧੰਨਵਾਦ ਜੀ। ਇਹ ਸਨ ਸਾਡੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨਾਲ ਅਸੀਂ ਵਿਚਾਰ ਸਾਂਝੇ ਕੀਤੇ ਨੇ। Thank you ਜੀ ਤੁਹਾਨੂੰ।